ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ indianews। ਨਗਰ ਨਿਗਮ ਚੁਣਾਵ ਜਿਹੜੇ ਨੇ, ਅੱਜ VOTING ਜਿਹੜੀ ਹੈ ਉਹ ਪ੍ਰਕਿਰਿਆ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਸਵੇਰੇ ਸੱਤ ਵਜੇ ਜਿਹੜੀ ਸੀਗੀ ਇਹ ਪ੍ਰਕਿਰਿਆ ਜਿਹੜੀ ਹੈ ਅਹ ਸ਼ੁਰੂ ਹੋਣੀ ਸੀਗੀ ਔਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਹੈ ਲੋਕਾਂ 'ਚ ਕਿਸ ਤਰ੍ਹਾਂ ਉਤਸ਼ਾਹ ਜਿਹੜਾ ਹੈਗਾ ਦੇਖਣ ਨੂੰ ਜਿਹੜਾ ਮਿਲ ਰਿਹਾ ਹੈ। ਪਟਿਆਲਾ ਦੇ ਵਿੱਚ ਤੁਸੀਂ ਦੇਖਦੇ ਹੋ ਵੋਟਰ ਜਿਹੜੇ ਆ ਸਵੇਰੇ ਸਵੇਰੇ ਜਿਹੜੇ ਆਪਣੇ VOTING ਦਾ ਅਧਿਕਾਰ ਹੈ ਉਹ ਕਰਨ ਲਈ ਸ਼ੁਰੂ ਹੋ ਚੁੱਕੇ ਨੇ। ਸਾਡੇ ਨਾਲ ਜਿਹੜੇ ਨੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਿਹੜੇ ਪਟਿਆਲਾ ਤੋਂ ਹੈ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਅੱਜ ਸਵੇਰੇ ਸਵੇਰੇ ਹੀ VOTING ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ।
VOTING ਸ਼ੁਰੂ ਹੋ ਗਈ ਜੀ, ਸਾਡੇ ਬੜੀ ਸ਼ਾਂਤਮਈ ਵੋਟ ਪੈ ਰਹੀ ਹੈ। ਸਾਡੇ ਵਾਰਡ ਨੰਬਰ ਦੋ ਹੈ ਤੇ ਮੇਰਾ ਬੂਥ ਨੰਬਰ ਚਾਰ ਸੀਗਾ। ਕੋਈ ਦਿੱਕਤ ਨਹੀਂ ਹੈ, ਸਾਰੀ ਦੁਨੀਆ ਬਹੁਤ ਆਰਾਮ ਨਾਲ ਵੋਟਾਂ ਪਾ ਰਹੀ ਹੈ।
ਇਹ ਲੋਕੀ ਕਈ ਆਬਜੈਕਸ਼ਨ ਵੀ ਲਗਾ ਰਹੇ ਸੀ, ਸ਼ਾਇਦ ਪਤਾ ਨਹੀਂ ਕੁਝ ਹੋਏਗਾ।
ਨਹੀਂ ਨਹੀਂ, ਸਾਡੇ ਇੱਥੇ ਕੁਝ ਨਹੀਂ ਹੈ ਜੀ। ਸਾਡੇ ਇੱਥੇ ਕਦੇ ਵੀ ਨਹੀਂ ਹੋਇਆ। ਦੋ ਨੰਬਰ ਵਾਰਡ 'ਚ ਸਾਡੇ ਕਦੇ ਪਹਿਲਾਂ ਵੀ ਕਦੇ ਕੁਝ ਨਹੀਂ ਹੋਇਆ, ਹੁਣ ਵੀ ਕੁਝ ਨਹੀਂ ਹੈ। ਬੜੀ ਸ਼ਾਂਤਮਈ ਦੇਖੋ, ਸਾਰੇ ਕਾਂਗਰਸ ਵਾਲੇ ਵੀ ਨੇ, ਸਾਰੇ ਵੀ ਆਪਣੇ aam admi party ਵਾਲੇ ਵੀ ਨੇ, ਸਾਰੇ ਦੂਜੀਆਂ ਪਾਰਟੀਆਂ ਵਾਲੇ ਨੇ, ਸਭ ਨੇ ਆਪਣੇ ਆਪਣੇ ਬੂਥ ਲਾਏ ਤੇ ਬੜੇ ਆਰਾਮ ਨਾਲ ਵੋਟਾਂ ਪਾਏ।
ਸਰ, ਕੁਝ ਕੱਲ ਰਾਤ ਨੂੰ ਕੋਰਟ ਆਰਡਰ ਕਰ ਰਹੀ ਹੈ ਵੀ ਕੁਝ ਵਾਰਡਾਂ ਦੇ ਵਿੱਚ ਜਿਹੜੇ ਇਲੈਕਸ਼ਨ ਆ ਉਹ ਕੈਂਸਲ ਕਰ ਦਿੱਤੇ ਗਏ ਨੇ।
ਦੇਖੋ, ਕੋਰਟ ਦਾ ਆਰਡਰ ਸਿਰ ਮੱਥੇ ਹੈ ਜੀ, ਜੋ ਹੋਊਗਾ ਉਸੇ ਤਰ੍ਹਾਂ ਸਾਰਾ ਮੰਨਿਆ ਜਾਊਗਾ ਕੋਰਟ ਦੇ।
ਲ- ਅੱਜ ਆਖਰੀ ਦਿਨ ਹੈ, VOTING ਚੱਲ ਰਹੀ ਹੈ, ਕੀ ਲੱਗਦਾ ਹੈ aam admi party ਕਿੰਨੀਆਂ ਸੀਟਾਂ ਲੈ ਕੇ ਜਾ
aam admi party ਤੋਂ ਦੇਖੋ ਜਿੱਤਣੀ ਜਿੱਤਣੀ ਸਾਰੀਆਂ ਤਕਰੀਬਨ ਮੈਕਸਿਮਮ ਸੀਟਾਂ aam admi party ਲੈ ਕੇ ਜਾਊਗੀ, ਕਿਉਂਕਿ ਇਹ ਉਹ ਪਾਰਟੀ ਹੈ ਜਿਹੜੀ ਕਿ ਆਮ ਲੋਕਾਂ ਲਈ ਕੰਮ ਕਰ ਰਹੀ ਹੈ, ਆਮ ਲੋਕਾਂ ਲਈ, ਗਰੀਬ ਲੋਕਾਂ ਲਈ ਜਿਹੜੇ ਕੰਮ ਕਰਨ ਵਾਲੀ ਪਾਰਟੀ ਹੈ ਤਾਂ ਉਹ aam admi party ਹੈ।
ਸੋ ਬਿਲਕੁਲ ਅ, ਸਰ ਕਹਿੰਦੇ ਨੇ ਜੀ aam admi party ਜਿਹੜੀ ਹੈ ਗਰੀਬ ਲੋਕਾਂ ਦੀ ਪਾਰਟੀ ਔਰ aam ਆਦਮੀ ਪਾਰਟੀ ਵੱਧ ਤੋਂ ਵੱਧ ਜਿਹੜੀ ਹੈ ਸੀਟਾਂ ਲੈ ਕੇ ਅ, ਜਿਹੜੀ ਹੈ ਅ, ਮਾਨ ਸਾਹਿਬ ਦੀ ਝੋਲੀ ਦੇ ਵਿੱਚ ਪਾਏਗੀ ਔਰ ਆਪਣਾ ਜਿਹੜਾ ਹੈਗਾ ਅ, ਪੂਰਾ ਕਾਰਪੋਰੇਸ਼ਨ ਦੇ ਉੱਤੇ ਜਿਹੜਾ ਲੋਕਾਂ ਦੇ ਖਰਾ ਉਤਰੇਗਾ। ਸੋ ਤਸਵੀਰਾਂ ਇੱਕ ਵਾਰੀ ਫੇਰ ਦਿਖਾ ਦਿੰਦੇ ਆ VOTING ਦੀਆਂ ਜਿਹੜੀਆਂ ਤਸਵੀਰਾਂ ਨੇ। ਅ, ਲੋਕੀ ਜਿਹੜੇ ਨੇ ਪੂਰਾ ਜਿਹੜਾ ਸਵੇਰੇ ਸਵੇਰੇ ਹੀ ਜੋ ਸੱਤ ਵਜੇ ਦਾ ਟਾਈਮ ਸੀਗਾ ਉਹ ਪੂਰੇ ਟਾਈਮ ਦੇ ਉੱਤੇ ਜਿਹੜਾ ਹੈਗਾ ਆਪਣਾ ਅਧਿਕਾਰ ਜਿਹੜਾ ਵੋਟ ਦਾ ਜਿਹੜਾ ਅਧਿਕਾਰ ਹੈ ਉਹ ਇਸਤੇਮਾਲ ਕਰਦੇ ਨਜ਼ਰ ਆ ਰਹੇ ਨੇ। ਸੋ ਕਹਿ- ਦੇਖਣਾ ਹੈਗਾ ਨਤੀਜੇ ਜਿਹੜੇ ਸ਼ਾਮ ਨੂੰ ਹੈ ਕਿਸ ਦੇ ਹੱਕ ਦੇ ਵਿੱਚ ਜ਼ਿਆਦਾ ਆਉਂਦੇ ਨੇ। ਪਟਿਆਲਾ ਤੋਂ ਕੈਮਰਾਮੈਨ ਕਰਨ ਦੇ ਨਾਲ ਹਰਿੰਦਰਪਾਲ ਸਿੰਘ, indianews।